ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ ਆਹ 37 ਕੁੰਡੇ ਪਾਏ ਆ ਜੀ। ਬਾਕੀ ਆਪਾਂ ਗਿਣ ਲੈਂਦੇ ਹਾਂ: 2, 4, 6, 8, 10, 12, 14, 16, 18, 20, 22, 20, 28, 30, 32, 34, 36 ਤੇ ਇੱਕ 37 ਕੁੰਡੇ ਹੀ ਹੈ ਜੀ। 37 ਕੁੰਡੇ ਪਾ ਕੇ ਆਪਾਂ ਆਪਣੇ ਇਹ ਚਾਰ ਡਿਜ਼ਾਈਨ ਬਣਨਗੇ 37 ਕੁੰਡਿਆਂ 'ਚ। ਤੇ ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿੰਨੇ ਕਿੰਨੇ ਕੁੰਡੇ ਇੱਕ ਰੰਗ ਦੇ ਪਾਉਣੇ ਆਪਾਂ। ਤੇ ਜੇ ਉਦੋਂ ਪਹਿਲਾਂ ਜੇ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ, ਤੇ ਕਮੈਂਟ ਵੀ ਜ਼ਰੂਰ ਕਰ ਦਿਓ। ਕਿ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਤੁਸੀਂ ਮੇਰੀ ਵੀਡੀਓ ਨਹੀਂ ਪੂਰੀ ਦੇਖਦੇ, ਜਿਸ ਲਈ ਮੇਰਾ ਟਾਈਮ ਨਹੀਂ ਪੂਰਾ ਹੋ ਰਿਹਾ। ਪਲੀਜ਼ ਕਿਰਪਾ ਕਰਕੇ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਤੇ ਮੇਰਾ ਜਿਹੜਾ ਟਾਈਮ ਪੂਰਾ ਹੋ ਜਾਵੇ ਜੀ। ਤੇ ਆਪ ਦਾ ਬਹੁਤ ਬਹੁਤ ਧੰਨਵਾਦ ਹੋਊਗਾ ਮੇਰਾ ਇੰਨਾ ਹੈਲਪ ਕਰਨ ਵਾਸਤੇ ਮੇਰੀ, ਤੇ ਜ਼ਰੂਰ ਜ਼ਰੂਰ ਹੈਲਪ ਕਰਿਓ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਕ ਕਮੈਂਟ ਵੀ ਕਰ ਦਿਆ ਕਰੋ ਜੀ, ਜੇ ਤੁਹਾਨੂੰ ਕੋਈ ਮੇਰਾ ਵੀਡੀਓ ਬਣਾਉਣ ਦਾ ਜਾਂ ਡਿਜ਼ਾਈਨ ਦੱਸਣ ਦਾ ਤਰੀਕਾ ਕੋਈ ਗਲਤ, ਜਿੱਥੋਂ ਗਲਤੀ ਹੋਵੇ, ਮੈਨੂੰ ਕਮੈਂਟ ਵੀ ਜ਼ਰੂਰ ਕਰ ਦਿਓ ਜੀ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਹੁਣ ਡਿਜ਼ਾਈਨ ਬਣਾਉਣਾ। ਤੇ ਡਿਜ਼ਾਈਨ ਤੁਸੀਂ ਬਣਾ ਸਕਦੇ ਹੋ ਬੱਚਿਆਂ ਵਾਸਤੇ। ਜਿੰਨੇ ਵੀ ਆਪਣੇ ਕੋਲੇ ਬਚੇ ਹੋਏ ਰੰਗ ਆਪਾਂ ਸਾਰੇ ਪਾ ਸਕਦੇ। ਮੈਂ ਤਿੰਨ ਰੰਗ ਪਾਏ ਆ, ਤੇ ਤੁਸੀਂ ਜਿੰਨੇ ਤੁਹਾਡੇ ਕੋਲੇ ਬਚੇ ਹੋਏ ਰੰਗ ਆ ਉਹ ਪਾ ਸਕਦੇ ਹੋ, ਕਿਉਂਕਿ ਬੱਚਿਆਂ ਦੇ ਤਾਂ ਬਚੇ ਅਲੱਗ-ਅਲੱਗ ਰੰਗ ਬਹੁਤ ਸੋਹਣੇ ਲੱਗਦੇ ਪਾਏ ਹੋਏ, ਤੇ ਆਪਾਂ ਉਸ ਤਰ੍ਹਾਂ ਬਣਾ ਸਕਦੇ ਹਾਂ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਹੁਣ ਡਿਜ਼ਾਈਨ ਬਣਾਉਣਾ। ਤੇ ਡਿਜ਼ਾਈਨ ਬਣਾਉਣ ਵਾਸਤੇ ਮੈਂ ਹੁਣ ਆਪਾਂ ਸਰਦਈ ਰੰਗ ਪਾਵਾਂਗੇ, ਆਹ ਵਾਲਾ ਸਰਦਈ ਰੰਗ ਦੇ ਆਪਾਂ ਪਾਵਾਂਗੇ ਤਿੰਨ ਕੁੰਡੇ, 1, 2, 3। ਤੇ ਆਪਾਂ ਹੁਣ ਆਪਣਾ ਜਿਹੜਾ ਬੇਸ ਕਲਰ ਹੈ ਇਹਦੇ ਪਾਵਾਂਗੇ 1, 2, 3, 4 ਕੁੰਡੇ।
ਇੱਥੇ ਆਪਾਂ ਪਹਿਲਾਂ ਸਰਦਈ ਦੇ ਹੁਣ ਪਾਏ ਸੀਗੇ 3 ਕੁੰਡੇ, ਇੱਥੇ ਪਾਵਾਂਗੇ ਅਸੀਂ ਜੀ 5 ਕੁੰਡੇ। 1, 2, 3, 4, 5। ਅੱਗੇ ਫਿਰ ਆਪਾਂ ਹੁਣ ਜਿਹੜਾ ਆਪਣਾ ਆਹ ਕਲਰ ਹੈ ਇਹਦੇ ਪਾਵਾਂਗੇ 4 ਕੁੰਡੇ। 5 ਕੁੰਡੇ ਆਪਾਂ ਫਿਰੋਜ਼ੀ ਰੰਗ ਦੇ ਪਾਵਾਂਗੇ। ਫਿਰੋਜ਼ੀ ਕਹਿ ਲਓ, ਸਰਦਈ ਕਹਿ ਲਓ, ਆਪਾਂ ਇਹਨੂੰ ਕਈ ਰੰਗਾਂ 'ਚ ਬੁਲਾ ਸਕਦੇ ਹਾਂ। ਸੌਰੀ ਜੀ, ਗੱਲਾਂ ਗੱਲਾਂ 'ਚ 6 ਕੁੰਡੇ ਪਾ ਤੇ। 4 ਕੁੰਡੇ ਪਾਵਾਂਗੇ ਆਪਾਂ ਇਸ ਕਲਰ ਦੇ। 5 ਕੁੰਡੇ ਆਪਾਂ ਫਿਰ ਪਾਵਾਂਗੇ ਸਰਦਈ ਰੰਗ ਦੇ। 4 ਕੁੰਡੇ ਆਪਾਂ ਪਾਏ ਐਂਡ ਤੇ ਆਪਣੇ ਇਸ ਰੰਗ ਦੇ, ਤੇ ਸਰਦਈ ਰੰਗ ਦੇ ਆਪਣੇ ਕੋਲ ਆ ਗਏ 3 ਕੁੰਡੇ ਫਿਰ ਤੋਂ। ਲਓ ਜੀ, ਆਪਾਂ ਇਸ ਤਰ੍ਹਾਂ ਬਣਾ ਲਏ। 3 ਕੁੰਡੇ ਆਪਾਂ ਪਾਏ ਸਰਦਈ ਰੰਗ ਦੇ, 4, ਫਿਰ ਆਪਾਂ ਪਾਏ 5 5 ਕੁੰਡੇ ਸਰਦਈ ਰੰਗ ਦੇ ਤੇ 4 4 ਕੁੰਡੇ ਆਪਣਾ ਜਿਹੜਾ ਬੇਸ ਕਲਰ ਹੈ। ਆਪਾਂ ਕੋਈ ਵੀ ਕੋਟੀ ਸਵੈਟਰ ਬਣਾਉਣਾ, ਇਹਦੇ ਵਾਸਤੇ ਇੱਕ ਰੰਗ ਰੱਖ ਲੈਣਾ ਆਪਾਂ, ਇਹਦੇ 4 4 ਕੁੰਡੇ ਪੈਣਗੇ। ਜਿਹੜਾ ਆਪਾਂ ਡਿਜ਼ਾਈਨ ਪਾਉਣਾ ਉਹਦੇ 5 5 ਕੁੰਡੇ ਪੈਣਗੇ। ਸਾਈਡਾਂ 'ਤੇ ਤਾਂ ਚਲੋ ਆਪਣੇ ਕੋਲੇ ਜਿੰਨੇ ਕੁੰਡੇ ਹੁੰਦੇ ਆਪਣੇ ਕੋਟੀ ਸਵੈਟਰ ਦੇ ਹਿਸਾਬ ਨਾਲ ਆਪਾਂ ਵਾਧਾ ਘਾਟਾ ਹੁੰਦਾ ਜਿਹੜਾ ਉਹ ਆਪਾਂ ਇੱਧਰ ਕੱਢ ਦਿੰਦੇ ਹਾਂ, ਉਹਦੇ ਹਿਸਾਬ ਨਾਲ ਹੈ ਜੀ ਇਹ। ਜੇ ਆਪਣੇ ਕੋਲੇ ਆਏਂ ਆਉਂਦੇ ਸੈੱਟ ਤਾਂ ਆਪਾਂ 3 3 ਕੁੰਡੇ ਕੱਢ ਸਕਦੇ ਹਾਂ, ਜੇ ਵੱਧ ਹੈ ਤਾਂ ਆਪਾਂ ਵੱਧ ਵੀ ਰੱਖ ਸਕਦੇ ਹਾਂ, ਘੱਟ ਹੈ ਤਾਂ ਘੱਟ ਵੀ ਰੱਖ ਸਕਦੇ ਹਾਂ। ਕਈ ਵਾਰੀ ਆਪਣੇ ਕੋਲੇ ਇੱਕ ਕੁੰਡਾ ਵੀ ਆ ਜਾਂਦਾ, ਆਪਾਂ ਇੱਕ ਕੁੰਡਾ ਵੀ ਰੱਖ ਸਕਦੇ ਹਾਂ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਆਪਾਂ 3 ਕੁੰਡੇ ਹੀ ਰੱਖਣੇ ਆ। ਅਤੇ ਆਹ ਵਾਲਾ ਜਿਹੜਾ ਆਪਾਂ ਇੱਕ ਕਲਰ ਰੱਖਦੇ ਹਾਂ, ਵਾਈਟ ਰੱਖ ਲਓ, ਕੋਈ ਵੀ ਆਪਣੇ ਕੋਲੇ ਜ਼ਿਆਦਾ ਰੰਗ ਪਏ ਆ ਜਿਹੜੇ, ਉਹ ਆਪਾਂ ਆਹ ਰੰਗ ਰੱਖ ਸਕਦੇ ਹਾਂ। ਆਹ ਵਾਲੇ ਕਲਰ ਅਸੀਂ ਜਿਹੜੇ ਬਚੇ ਖੁਚੇ ਸਾਡੇ ਕੋਲੇ ਉਹ ਪਾ ਸਕਦੇ ਹਾਂ ਅਤੇ ਆਪਾਂ ਬਹੁਤ ਸੋਹਣਾ ਡਿਜ਼ਾਈਨ ਬਣਾ ਸਕਦੇ ਹਾਂ। ਚਲੋ ਜੀ, ਹੁਣ ਆਪਾਂ ਪਾਉਣੇ ਆ ਦੂਜੀ ਸਿਲਾਈ। ਦੂਜੀ ਸਿਲਾਈ 'ਚ ਆਪਾਂ ਕੁੰਡਾ ਤਾਰਿਆ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ, ਫਿਰ ਆਪਾਂ ਧਾਗਾ ਅੱਗੇ ਕਰਾਂਗੇ। ਹੁਣ ਆਪਾਂ ਆਹ ਕੁੰਡੇ ਉਲਟੇ ਬਣਾਉਣੇ ਆ ਤੇ ਆਪਾਂ ਹੁਣ ਆਹ ਧਾਗਾ ਇਸ ਤਰ੍ਹਾਂ ਕਰਾਂਗੇ ਤਾਂ ਜੋ ਇੱਥੇ ਆਹ ਹੋਲ ਨਾ ਦਿਸੇ ਆਪਾਂ ਨੂੰ ਆਹ ਵਾਲਾ, ਤੇ ਇਹਨੂੰ ਆਪਾਂ ਇਸ ਤਰ੍ਹਾਂ ਬਣਾ ਲਾਂਗੇ। ਚਾਰ ਕੁੰਡੇ ਆਪਾਂ ਉਲਟੇ ਬਣਾ ਲਾਂਗੇ, ਧਾਗਾ ਪਿੱਛੇ ਕਰਾਂਗੇ, ਪੰਜ ਕੁੰਡੇ ਸਿੱਧੇ ਬਣਾ ਲਾਂਗੇ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਚਾਰ ਕੁੰਡੇ ਆਪਾਂ ਆਪਣੇ ਇਸ ਰੰਗ ਦੇ ਬਣਾ ਲਵਾਂਗੇ। ਜਿਹੜੇ ਜਿਹੜੇ ਰੰਗ ਆਪਾਂ ਪਾਉਣਾ, ਕੁੰਡੇ ਉਸੇ ਰੰਗ ਦੇ ਹੀ ਪੈਣਗੇ। ਫਿਰ ਤੋਂ ਧਾਗਾ ਪਿੱਛੇ ਕਰਾਂਗੇ, ਪੰਜ ਕੁੰਡੇ ਸਿੱਧੇ ਬਣਾ ਲਾਂਗੇ। ਚਾਰ ਕੁੰਡੇ ਉਲਟੇ ਬਣਾ ਲਵਾਂਗੇ, ਪੰਜ ਕੁੰਡੇ ਸਿੱਧੇ ਬਣਾ ਲਾਂਗੇ। ਲਾਸਟ ਦੇ ਤਿੰਨ ਕੁੰਡੇ ਆਪਾਂ ਉਲਟੇ ਬਣਾ ਲਾਂਗੇ, ਸੌਰੀ ਸਿੱਧੇ ਬਣਾ ਲਾਂਗੇ। ਹੁਣ ਆਪਾਂ ਆ ਗਏ ਸਿੱਧੇ ਪਾਸੇ। ਹੁਣ ਆਪਾਂ ਜਿਹੜਾ ਆਪਣਾ ਆਹ ਬੇਸ ਕਲਰ ਹੈ, ਇਸੇ ਦੀ ਸਿਲਾਈ ਬਣੂਗੀ ਇਹ। ਆਹ ਕੁੰਡਾ ਬਣਾ ਲਵਾਂਗੇ। ਦੋ ਕੁੰਡੇ ਆਪਾਂ ਬਣਾ ਲਏ ਸਿੱਧੇ। ਹੁਣ ਆਪਾਂ ਜਿਹੜੇ ਚਾਰ ਕੁੰਡੇ ਆ ਸਾਡੇ, ਇਹਨਾਂ 'ਚੋਂ ਆਪਾਂ ਆਹ ਕੁੰਡੇ ਉਤਾਰ ਲਵਾਂਗੇ। ਆਹ ਕੁੰਡਾ ਆਪਾਂ ਅਸੀਂ ਪਿੱਛੇ ਲੈ ਕੇ ਆਉਣਾ, ਇਹਨਾਂ ਨੂੰ ਆਪਾਂ ਅੱਗੇ ਕਰਾਂਗੇ ਜੀ। ਦੋ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ, ਧਾਗਾ ਅੱਗੇ ਕਰਕੇ ਆਹ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਾਂਗੇ। ਇੱਥੇ ਫਿਰ ਆਪਾਂ ਦੋ ਕੁੰਡੇ ਆਹ ਪਿੱਛੇ ਕਰਾਂਗੇ, ਆਹ ਵਾਲਾ ਕੁੰਡਾ ਅੱਗੇ ਕਰਾਂਗੇ। ਇਹਨੂੰ ਪਹਿਲਾਂ ਆਪਾਂ ਉਲਟਾ ਬਣਾ ਲਾਂਗੇ।
ਦੋ ਕੁੰਡੇ ਸਿੱਧੇ, ਇਹਦੇ 'ਚੋਂ ਵੀ ਅਸੀਂ ਤਿੰਨ ਕੁੰਡੇ ਸਿੱਧੇ ਬਣਾ ਲਾਂਗੇ। ਅੱਛਾ, ਇੱਥੇ ਅਸੀਂ ਤਿੰਨ ਕੁੰਡੇ ਤਾਰ ਕੇ ਆਹ ਸਰਦਈ ਵਾਲਾ ਕੁੰਡਾ ਅਸੀਂ ਇੱਧਰ ਪਿੱਛੇ ਲੈ ਜਾਵਾਂਗੇ। ਆਹ ਤਿੰਨ ਕੁੰਡੇ ਅਸੀਂ ਅੱਗੇ ਲਿਆ ਕੇ ਇਹਨਾਂ ਨੂੰ ਅਸੀਂ ਪਹਿਲਾਂ ਬਣਾ ਲਾਂਗੇ। ਧਾਗਾ ਅੱਗੇ ਕਰਕੇ ਆਹ ਕੁੰਡਾ ਅਸੀਂ ਉਲਟਾ ਬਣਾ ਲਾਂਗੇ। ਆਹ ਕੁੰਡਾ ਵੀ ਅਸੀਂ ਉਲਟਾ ਬਣਾ ਲਵਾਂਗੇ। ਧਾਗਾ ਪਿੱਛੇ ਕਰਕੇ 2, 3, 4, 5 ਕੁੰਡੇ ਅਸੀਂ ਸਿੱਧੇ ਬਣਾ ਲਾਂਗੇ। ਆਹ ਸਿਲਾਈ ਆਪਾਂ ਬਣਾ ਲਈ ਸਿੱਧੀ ਇੱਕ ਸਿਲਾਈ। ਉਲਟੀ ਸਿਲਾਈ ਆਪਾਂ ਇਸ ਰੰਗ ਦੀ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ। ਲਓ ਜੀ, ਆਪਾਂ ਉਲਟੀ ਸਿਲਾਈ ਪੂਰੀ ਉਲਟੇ ਉਲਟੀ ਬਣਾ ਕੇ ਕੰਪਲੀਟ ਕਰ ਲਈ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਡਿਜ਼ਾਈਨ ਕਿਸ ਤਰ੍ਹਾਂ ਦਾ ਬਣਿਆ ਆਪਣਾ ਡਿਜ਼ਾਈਨ ਇਹ। ਤੇ ਪਲੀਜ਼ ਮੇਰੀ ਵੀਡੀਓ ਪੂਰੀ ਦੇਖਿਓ ਜੀ, ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਵੀਡੀਓ ਦੇਖਣ ਵਾਸਤੇ। ਤੇ ਚਲੋ ਜੀ, ਆਹ ਦੇਖੋ ਡਿਜ਼ਾਈਨ ਕਿੰਨਾ ਸੋਹਣਾ ਬਣਿਆ ਤੇ ਕਲਰ ਵੀ ਦੇਖੋ ਕਿੰਨੇ ਸੋਹਣੇ ਉੱਠੇ ਆ।
ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ subscribe ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਮੈਂ ਤਾਂ ਵਾਰੀ ਵਾਰੀ ਤੁਹਾਨੂੰ ਇਹੀ ਕਹਿੰਦੀ ਹਾਂ ਕਿ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਵੀਡੀਓ ਪੂਰੀ ਦੇਖਿਆ ਕਰੋ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।